Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਟਾਂਡਾ ਦੇ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਹਾਦਸੇ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਹਾਦਸਾ ਸਵੇਰੇ ਤੜਕਸਾਰ ਤਿੰਨ ਵਜੇ ਦਾ ਦੱਸਿਆ ਜਾ ਰਿਹਾ, ਜਦੋਂ ਵਿਅਕਤੀ ਆਪਣੇ ਪੁੱਤਰ ਨੂੰ ਲੈਣ ਵਾਸਤੇ ਜਾ ਰਿਹਾ ਸੀ ਕਿ ਹਾਦਸੇ ਦਾ ਸ਼ਿਕਾਰ ਹੋ ਗਿਆ। ਕਿਸੇ ਅਣਪਛਾਤੇ ਵਾਹਨ ਦੇ ਵੱਲੋਂ ਉਸ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਹਾਦਸੇ ਦੇ ਵਿੱਚ ਵਿਅਕਤੀ ਦੀ ਮੌਤ ਹੋ ਗਈ ਹੈ।
ਭਾਜੀ, ਮੇਰਾ ਬ੍ਰਦਰ ਸੀ ਵੱਡਾ ਤੇ ਬੇਟੇ ਆਪਣੇ ਨੂੰ ਲੈਣ ਜਾਣ ਡੇ ਇਹ ਟਾਂਡੇ ਤੇ ਗੱਡੀ ਵਾਲਾ ਮਾਰ ਗਿਆ। ਉਹਨਾਂ ਦਾ ਨੰਬਰ ਹੈਗਾ ਪੀ ਪੀ ਜ਼ੀਰੋ ਅਠਾਰਾਂ
ਨਹੀਂ ਨਹੀਂ, ਪੀ ਬੀ ਅਠਾਰਾਂ ਐਲ ਇਕਿਆਸੀ ਉਣੰਜਾ, ਪੀ ਬੀ ਅਠਾਰਾਂ ਐਲ ਇਕਿਆਸੀ ਉਣੰਜਾ।
ਪੀ ਉਣੰਜਾ।
ਕਿੰਨੇ ਕੀ ਕੰਮ ਕਰਦੇ ਸੀਗੇ?
ਕੰਮ ਜਿਮੀ ਖੇਤੀਬਾੜੀ ਕਰਦੇ ਜ਼ਿਮੀਂਦਾਰ।
ਖੇਤੀਬਾੜੀ
ਪਤਾ ਕਦੋਂ ਲੱਗਾ ਜੀ ਡੈਥ ਹੋਈ?
ਪਤਾ ਇਹ ਜਦੋਂ ਵੇਖਿਆ ਵੀ ਚਾਰ ਵੱਜ ਚੱਲੇ ਨੇ, ਵਾਪਸ ਨਹੀਂ ਆਇਆ। ਟਾਂਡੇ ਦਾ ਰਸਤਾ ਕਿੰਨਾ ਕੁ ਆ ਤੇ ਬੰਦਾ ਘੰਟੇ ਚ ਤਾਂ ਉੱਦਾਂ ਆ ਜਾਂਦਾ। ਤੇ ਇਹਦੇ ਕਰਕੇ ਫਿਰ ਅਸੀਂ ਘਰੋਂ ਗਏ ਆ ਲੱਭਣ ਤੇ ਦੇਖਿਆ ਤਾਂ ਉੱਥੇ ਸਕੂਟਰੀ ਸਟਾਰਟ ਹੀ ਥੱਲੇ ਵੱਜੀ ਸੀ ਤੇ ਇਹ ਮੁੱਦਿਆਂ 'ਚ ਇੱਕ ਸਾਈਡ ਤੇ ਪਈ। ਉਹਨਾਂ ਦਾ ਨਾਮ ਬਲਵਿੰਦਰ ਸਿੰਘ ਸੀ।
ਕੀ ਕੰਮ ਕਰਦੇ?
ਕੰਮ ਖੇਤੀਬਾੜੀ ਦਾ। ਹਾਂਜੀ। ਬੱਚੇ ਤਿੰਨ ਬੱਚੇ ਆ, ਦੋ ਗੁੱਡੀਆਂ, ਇੱਕ ਲੜਕਾ।
ਕੀ ਮੰਗ ਕਰਦੇ ਸਰ?
ਹਾਂਜੀ।
ਜਿਹੜਾ ਐਕਸੀਡੈਂਟ ਹੋਇਆ, ਕੀ ਮੰਗ ਕਰਦੇ ਹੋ?
ਮੰਗ ਕੇ ਇਨਸਾਫ ਹੀ ਮੰਗਣੇ ਅਸੀਂ ਤੇ ਸਰਕਾਰ ਕੋਲ।
ਜਿਹੜੀ ਉਹ ਸੜਕ ਦੀ ਹਾਲਤ ਵੀ ਖਸਤਾ ਹੈ।
ਹਾਂ, ਸ- ਸੜਕ ਦੇ ਹਾਲਤ ਬਹੁਤ ਖਰਾਬ ਹੈ ਉੱਥੋਂ।
ਉਹਦੇ ਕਰਕੇ ਹਾਦਸਾ ਸਾਰਾ ਬਹੁਤ ਸਾਰਾ ਟ੍ਰੈਫਿਕ ਹੈ ਇਸ ਰੋਡ ਤੇ, ਤੇ ਉਹ ਖੱਡਿਆਂ ਕਰਕੇ ਬਹੁਤ ਬਹੁਤ ਪਰੇਸ਼ਾਨੀ ਹੈ ਇਹ ਸਾਡੇ ਸਾਰੇ ਇਲਾਕੇ ਨੂੰ ਵੀ, ਜੋ ਇੱਧਰੋਂ ਗੁਰਦਾਸਪੁਰ ਵੱਲ ਜਿੰਨੀ ਟ੍ਰੈਫਿਕ ਆਉਂਦੀ ਆ, ਬੇਗੋਵਾਲ, ਕਪੂਰਥਲਾ, ਇੱਧਰ ਸਾਰੀ ਬਹੁਤ ਜ਼ਿਆਦਾ ਅ, ਤੰਗ ਪਰੇਸ਼ਾਨੀ ਹੈ ਇਹਨਾਂ ਖੱਡਿਆਂ ਕਰਕੇ। ਹੁਣ ਬਰਸਾਤਾਂ ਮੌਸਮ ਦੇ ਵਿੱਚ ਪਾਣੀ ਭਰਿਆ ਹੁੰਦਾ, ਪਤਾ ਨਹੀਂ ਲੱਗਦਾ ਹੈਗਾ ਵੀ ਇਹ ਠ- ਖੱਡਾ ਕਿੰਨਾ ਕੁ ਡੂੰਘਾ ਹੈ। ਤੇ ਇਸ ਕਰਕੇ ਜਿਹੜੀ ਇਹ ਅਸੀਂ ਤੇ ਇਹੀ ਕਹਿੰਦੇ ਆ ਵੀ ਚਲੋ ਇਹ ਜਿਹੜੀ ਸੜਕ ਦੀ ਹਾਲਤ ਨੂੰ ਸੁਧਾਰੀ ਜਾਵੇ ਤੇ ਤਾਂ ਜੋ ਹਾਦਸਿਆਂ ਤੋਂ ਆ- ਆਉਣ ਵਾਲੇ ਹਾਦਸਿਆਂ ਤੋਂ ਬਚਾਅ ਹੋ ਸਕੇ।
ਅਸੀਂ ਇਹ ਕਹਿਣਾ ਚਾਹਾਂਗੇ ਕਿ ਸਵੇਰੇ ਤਕਰੀਬਨ ਤਿੰਨ ਵਜੇ ਦਾ ਟਾਈਮ ਸੀ। ਸਾਡੇ ਪਿੰਡ ਦਾ ਮਤਲਬ ਲੜਕਾ ਬੰਦਾ ਲਾ ਲਓ ਜਾਂ ਲੜਕਾ ਲਾ ਲਓ, ਬਲਵਿੰਦਰ ਸਿੰਘ ਸਨ ਆਫ ਪ੍ਰੀਤਮ ਸਿੰਘ, ਆਪਣੇ ਪਿੰਡੋਂ ਟਾਂਡੇ ਜਾ ਰਿਹਾ ਸੀ ਆਪਣੇ ਬੇਟੇ ਨੂੰ ਲੈਣ ਵਾਸਤੇ ਰੇਲਵੇ ਸਟੇਸ਼ਨ ਤੋਂ, ਤੇ ਰਾਹ ਦੇ ਵਿੱਚ ਪੁਲ ਪੱਕਾ ਲੰਘ ਕੇ ਅਗਲੇ ਪਾਸੇ ਗੱਡੀ ਵਾਲਾ ਆਇਆ, ਉਹਨੇ ਗੱਡੀ ਮਾਰੀ ਸਿੱਧੀ, ਸਕੂਟਰੀ ਤੋੜ ਦਿੱਤੀ ਏ ਤੇ ਬਲਵਿੰਦਰ ਸਿੰਘ ਦੀ ਥਾਂ ਤੇ ਡੈਥ ਹੋ ਗਈ ਏ। ਮਾਰ ਕੇ ਉਹ ਭੱਜ ਗਿਆ। ਫਿਰ ਸਵੇਰੇ ਜਦੋਂ ਪਿੰਡ ਦੇ ਲੋਕ ਗਏ ਨੇ ਤੇ ਵੇਖਿਆ ਜਾ ਕੇ ਤੇ ਉਹ ਗੱਡੀ ਵਾਲਾ ਜਿਹੜਾ ਭੱਜਾ, ਉਹਦੀ ਪਲੇਟ ਉੱਥੇ ਡਿੱਗੀ ਹੋਈ ਸੀ, ਤੇ ਇਸ ਕਰਕੇ ਉੱਥੇ ਪੁਲਿਸ ਵੀ ਆਈ ਏ। ਅਸੀਂ ਪ੍ਰਸ਼ਾਸਨ ਅੱਗੇ ਇਹੋ ਮੰਗ ਕਰਨੇ ਆ ਕਿ ਇੱਕ ਤੇ ਐਕਸੀਡੈਂਟ ਕੀਤਾ, ਦੂਜਾ ਮਾਰ ਕੇ ਭੱਜ ਗਿਆ। ਜੇ ਸਾਨੂੰ ਪਲੇਟ ਨਾ ਲੱਭਦੀ ਤਾਂ ਸਾਨੂੰ ਕੁਝ ਨਹੀਂ ਪਤਾ ਲੱਗਣਾ। ਅਸੀਂ ਫਿਰ ਬੇਨਤੀ ਕਰਨੇ ਆ ਕਿ ਬਣਦੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ। ਜਿਹੜਾ ਇੱਕ ਐਕਸੀਡੈਂਟ ਕਰਕੇ ਚੁੱਕਿਆ ਨਹੀਂ ਹੈਗਾ, ਛੱਡ ਕੇ ਭੱਜ ਗਿਆ। ਪਲੇਟ ਲੱਭਣ ਦੇ ਕਾਰਨ ਪੁਲਿਸ ਕੋਲ ਵੀ ਪਲੇਟ ਚਲੀ ਗਈ ਹੈ, ਸਾਡੇ ਕੋਲ ਵੀ ਆ ਗਈ ਹੈ। ਅਸੀਂ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਕਰਨੇ ਆ, ਜੋ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਕੀਤੀ ਹੈ ਉਹ ਛੇਤੀ ਕੀਤੀ ਜਾਵੇ।
ਜਿਹੜੀ ਸੜਕ ਦੀ ਹਾਲਤ ਦੀ ਗੱਲ ਕੀਤੀ ਹੈ, ਸੜਕ ਦੀ ਹਾਲਤ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸੜਕ ਵੀ ਬਹੁਤ ਟੁੱਟੀ ਹੋਈ ਸੀ, ਬਹੁਤ ਟੋਏ ਨੇ, ਪ੍ਰਸ਼ਾਸਨ ਅੱਗੇ ਬੇਨਤੀ ਕਰਨੇ ਹਾਂ, ਕੋਈ ਸੁਣਵਾਈ ਨਹੀਂ ਕਰਦਾ ਕਿ ਬਾਬੇ ਪੁਲ ਪੱਕਾ ਕੇ ਸਭ ਸਭ ਸੜਕ ਟੁੱਟੀ ਹੈ। ਇਹ ਸੜਕ ਟੁੱਟੀ ਦੇ ਕਾਰਨ ਵੀ ਬੜੇ ਹਾਦਸੇ ਬੜੇ ਹੁੰਦੇ ਪਏ ਨੇ ਤੇ ਪ੍ਰਸ਼ਾਸਨ ਅੱਗੇ ਮੰਗ ਕਰਨੇ ਆ, ਜਿਹੜੇ ਕਮ ਸੇ ਕਮ ਸੜਕ ਨਹੀਂ ਬਣਾਈ ਤਾਂ ਟੋਏ ਤਾਂ ਪੂਰੇ ਜਾਣ।
ਇਹ ਭਾਜੀ ਬਲਵਿੰਦਰ ਸਿੰਘ ਸਾਡੇ ਪਿੰਡ ਦਾ ਹੀ ਪੈਸਵਾਨ ਦਾ ਰਹਿਣ ਵਾਲਾ ਹੈ ਤੇ ਇਹ ਸਵੇਰੇ ਇਹਦਾ ਬੇਟਾ ਦਿੱਲੀ ਤੋਂ ਆਇਆ ਹੈ ਤੇ ਜਾਜੇ ਬਾਈਪਾਸ ਉਤਰਿਆ ਬੱਸ ਤੋਂ, ਤੇ ਉਹਨੇ ਫੋਨ ਕੀਤਾ ਹੋਣਾ ਵੀ ਤੁਸੀਂ ਮੈਨੂੰ ਲੈ ਜਾਓ ਆ ਕੇ, ਢਾਈ ਵਜੇ ਜਾਂ ਢਾਈ ਤਿੰਨ ਕੁ ਵਜੇ ਦਾ ਟਾਈਮ ਸੀ, ਤੇ ਸਕੂਟਰੀ ਆਪਣੀ ਤੇ ਲੈਣ ਵਾਸਤੇ ਟਾਂਡੇ ਨੂੰ ਜਾਜਾ ਬਾਈਪਾਸ ਜਾ ਰਿਹਾ ਸੀ ਤੇ ਹੁਣ ਇੱਥੇ ਉਹ ਮੁੜ ਕੇ ਉਹਨਾਂ ਨੂੰ ਗਿਆ ਹੀ ਨਹੀਂ ਹੈਗਾ, ਉਹ ਪਹੁੰਚਿਆ ਨਹੀਂ ਉੱਥੇ। ਮੁੰਡਾ ਘਰ ਫੋਨ ਕਰੀ ਜਾਵੇ ਵੀ ਆਇਆ ਨਹੀਂ ਪਾਪਾ ਜੇ ਆਇਆ ਨਹੀਂ, ਤੇ ਮੁੜ ਕੇ ਦੁਬਾਰਾ ਦ- ਦ- ਅਹ ਘਰੋਂ ਫੇਰ ਉਹ ਲੈਣ ਵਾਸਤੇ ਦੂਜੀ ਵਹੀਕਲ ਤੇ ਗਏ ਹੋਣੇ ਨੇ ਤੇ ਉਹਨਾਂ ਜਦੋਂ ਆਉਂਦੇ ਆਉਂਦੇ ਵੇਖਿਆ ਵੀ ਇੱਥੇ ਵੀ ਵੇਖਦੇ ਗਏ ਨੇ ਵੀ ਹੋਇਆ ਕੀ, ਗੱਲ ਕੀ ਹੋਈ ਆ, ਬੰਦਾ ਨਾ ਘਰ ਵਾਪਸ ਗਿਆ ਨਾ ਜਾਜਾ ਬਾਈਪਾਸ ਪਹੁੰਚਿਆ। ਸੋ ਬਾਅਦ ਚ ਪਤਾ ਲੱਗਾ ਵੀ ਉਹ ਕੋਈ ਗੱਡੀ ਗੁੱਡੀ ਮਾਰ ਕੇ ਇੱਥੇ ਸੁੱਟ ਗਈ ਆ ਤੇ ਇੱਥੇ ਪਰਾਂ ਥੱਲੇ ਡੂੰਘੀ ਥਾਂ ਵਿੱਚ ਡਿੱਗਾ ਸੀ, ਸਕੂਟਰੀ ਵੀ ਨਾਲ ਹੀ ਡਿੱਗੀ ਸੀ।
ਕਿੰਨੀ ਕੁ ਉਮਰ ਸੀ ਜੇਕਰ
ਇਹ ਲਗਭਗ ਉਮਰ ਉਹਨਾਂ ਦੀ ਹੋਣੀ ਹੈ ਕਿ ਤਰਤਾਲੀ ਚੁਤਾਲੀ ਸਾਲ ਇੰਨੀ ਕੁ ਹੈ।
ਜੇਕਰ ਸੜਕ ਦੀ ਗੱਲ ਕੀਤੀ ਜਾਵੇ ਤਾਂ ਸੜਕ ਦੇ ਕਾਰਨ ਜਿਹੜੇ ਹਾਦਸੇ ਵਾਪਰਦੇ ਆ,
ਸੜਕ ਦੇ ਇਹ ਵੀ ਮੈਨੂੰ ਲੱਗਦਾ ਜਿੱਥੋਂ ਤੱਕ ਵੀ ਇਹ ਸੜਕ ਦੇ ਜਿਹੜੇ ਖੱਡੇ ਨੇ ਉਹਨਾਂ ਦੇ ਕਾਰਨ ਹੀ ਹਾਦਸਾ ਵਾਪਰਿਆ।
ਕਿੰਨੀ ਆਵਾਜਾਈ ਸੜਕ ਦੀ ਹਾਲਤ ਕਿੰਨੀ ਕੁ ਹੈ?
ਬਹੁਤ ਮਾੜੀ, ਬਹੁਤ ਮਾੜੀ ਹਾਲਤ, ਬਹੁਤ ਜ਼ਿਆਦਾ ਮਾੜੀ ਹਾਲਤ।
ਕੀ ਮੰਗ ਕਰਦੇ ਹੋ ਸੜਕ ਨੂੰ ਲੈ ਕੇ?
ਅਸੀਂ ਮੰਗ ਤੇ ਇਹੀ ਕਰਨੇ ਆ ਪ੍ਰਸ਼ਾਸਨ ਅੱਗੇ ਵੀ ਸੜਕ ਦੀ ਜਿਹੜੀ ਹਾਲਤ ਨੂੰ ਸੁਧਾਰੀ ਜਾਵੇ, ਸੜਕ ਦੇ ਜਿਹੜੇ ਟੋਏ ਟੋਏ ਨੇ ਕਮ ਸੇ ਕਮ ਇਹ ਤੇ ਪੂਰੇ ਜਾਣ ਤੇ ਕਿਉਂਕਿ ਇਸ ਹਾਦਸਿਆਂ ਤੋਂ ਤੇ ਬਚਿਆ ਜਾਵੇ।
ਜਿਹੜੀ ਗੱਡੀ ਹਿੱਟ ਕੀਤੀ ਹੈ, ਗੱਡੀ ਵਾਲਾ ਭੱਜ ਗਿਆ ਜਾਂ ਕਿਸ ਤਰ੍ਹਾਂ?
ਗੱਡੀ ਵਾਲਾ ਭੱਜ ਗਿਆ ਤੇ ਉਹ ਅਹ, ਪੁਲਿਸ ਡਿਪਾਰਟਮੈਂਟ ਕੋਲ ਹੈਗੀ ਹੈ।